ਲਓ ਵੀ ਮਿੱਤਰੋ, ਸਵਾਗਤ ਤੁਹਾਡਾ ਆਪਣੇ ਚੈਨਲ FATEH dairy farm ਦੇ ਵਿੱਚ। ਦੋਸਤੋ, ਜਿਹੜੀ ਆਪਣੀ ਅੱਜ ਦੀ ਵਿਜ਼ਿਟ ਆ ਪਿੰਡ ਚੱਬਾ ਤੇ ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਅੰਮ੍ਰਿਤਸਰ ਤੋਂ ਕੁਝ 6 ਕਿਲੋਮੀਟਰ ਦੂਰ ਪਿੰਡ ਆ, ਤਰਨਤਾਰਨ ਰੋਡ ਤੇ। ਅੱਜ ਬਾਈ ਨੇ ਬਹੁਤ ਸੋਹਣੀ ਗਾਂ ਵਿਕਾਊ ਕੀਤੀ ਆ। ਕੀ ਡਿਟੇਲ ਆ, ਕੀ ਪ੍ਰਾਈਸ ਆ, ਆਪਾਂ ਤੁਹਾਨੂੰ ਦੱਸ ਦਿੰਦੇ ਆ। ਉਸ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਰਿਕੁਐਸਟ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਦੇ ਬੈਲ ਆਈਕਨ ਕਰੋ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਤੇ ਦੋਸਤੋ, ਆਹ ਤੁਹਾਨੂੰ ਗਾਂ ਨਜ਼ਰ ਆ ਰਹੀ ਆ, ਤੀਜੇ ਸੂਏ ਬਾਅਦ ਸੂਈ ਆ, ਬੱਚਾ ਮਰ ਗਿਆ ਵਾ, ਸੂਈ ਨੂੰ 20 ਦਿਨ ਹੋ ਗਏ ਆ। ਦੁੱਧ ਤਿਆਰ ਆ 10 ਲੀਟਰ। ਚੈੱਕ ਪਾਸ ਤੁਸੀਂ ਆਪ ਕਰਨੀ ਆ। ਥਣ ਲੇਵੇ ਦੀ ਬਿਲਕੁਲ ਸਾਫ਼ ਆ, ਥਣ ਹਵਾਨਾ ਤੁਹਾਡੇ ਸਾਹਮਣੇ ਆ, ਥਣ ਮੁੱਠੀ ਵਾਲਾ। ਮੁੱਲ ਰੱਖਿਆ ਬਾਈ ਨੇ 23,000 ਰੁਪਈਆ, ਖੁੱਲ੍ਹਾ ਮਾਣ ਤਾਣ ਹੋਊਗਾ। ਕਿਸੇ ਵੀਰ ਨੂੰ ਪਸੰਦ ਹੋਵੇ ਤਾਂ ਨੰਬਰ ਬਾਈ ਦਾ ਆਪਾਂ ਸਕਰੀਨ ਤੇ ਲਾ ਦਾਂਗੇ, ਕਨੈਕਟ ਕਰ ਲਿਓ। ਇੱਕ ਵਾਰ ਫਿਰ ਵੇਖ ਲਓ, ਥਣ ਲੇਵਾ ਤੁਹਾਡੇ ਸਾਹਮਣੇ ਆ, ਥਣ ਲੇਵੇ ਦੀ ਬਹੁਤ ਸਾਫ਼ ਆ। ਕੱਦ ਕਾਠ ਮੀਡੀਅਮ ਆ, ਫੇਸ ਕੁਆਲਿਟੀ ਬਹੁਤ ਸੋਹਣੀ ਆ। ਕਿਸੇ ਵੀਰ ਨੂੰ ਪਸੰਦ ਹੋਵੇ ਤਾਂ ਬਾਈ ਨਾਲ ਕਨੈਕਟ ਕਰ ਲਵੇ। ਬੱਚਾ ਮਰ ਗਿਆ ਵਾ, ਸੂਈ ਨੂੰ ਦਿਨ ਕਹਿੰਦੇ 20 ਹੋ ਗਿਆ, 10 ਲੀਟਰ ਦੁੱਧ ਤਿਆਰ ਆ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।